बीते दिन जिला पठानकोट की शाह कॉलोनी से बच्चे को किडनैप करने की घटना सामने आई थी, जिसके चलते पुलिस ने मुस्तैदी दिखाते हुए महज सात घंटों के दौरान बच्चे को किडनैपरों से बरामद कर लिया है। और इसी सिलसिले के चलते आज पुलिस द्वारा बड़े खुलासे किए गए। संबंधी जानकारी देते हुए एसएसपी पठानकोट ने बताया, बच्चे की किडनैपिंग के बाद उनके द्वारा टीमों का गठन किया गया था कि आखिरकार ये घटना कैसे हुई और किस प्रकार आरोपियों ने इस घटना को अंजाम दिया। उन्होंने बताया कि पीड़ित बच्चे के पिता के शोरूम में एक लड़की काम करती थी, जिसके पति द्वारा इस पूरी घटना को अंजाम दिया गया। इसके लिए उसने अपने पूरे साथियों के साथ मिलकर साजिश रची और बच्चे को किडनैप किया। उन्होंने बताया कि इस मामले में उनके द्वारा कुल चार आरोपियों के खिलाफ मामला दर्ज किया गया है और दो को गिरफ्तार कर लिया गया है। इसके साथ ही बाकी दोनों आरोपियों की तलाश जारी है।
ਦੇਖੋ, ਅ, ਪਰਸੋਂ ਇੱਕ ਬੱਚਾ ਅ, ਜਿਹੜਾ ਹੈਗਾ ਆ ਭੰਡਾਰੀ ਫੈਮਿਲੀ ਦਾ, ਇੱਥੋਂ ਚੰਗੇ ਕਾਰੋਬਾਰੀ ਹੈਗੇ ਆ ਪਠਾਨਕੋਟ ਦੇ, ਉਹਨਾਂ ਦਾ ਬੱਚਾ ਅਗਵਾ ਕੀਤਾ ਗਿਆ ਸੀਗਾ ਕਾਰ ਸਵਾਰਾਂ ਵੱਲੋਂ। ਔਰ ਤਕਰੀਬਨ ਅਸੀਂ ਸੱਤ ਘੰਟਿਆਂ ਦੀ ਮਿਹਨਤ ਤੋਂ ਬਾਅਦ ਅ, ਜਿਹੜਾ ਹੈਗਾ ਆ with the help of Himachal Police, ਮੈਂ ਕਹਾਂਗਾ ਉਹਨਾਂ ਦੀ ਸਾਨੂੰ ਕਾਫੀ ਇਮਦਾਦ ਰਹੀ ਆ। ਸਾਡੀਆਂ ਚੇਜ਼ ਟੀਮਾਂ ਜਿਹੜੀਆਂ ਮਗਰ ਲੱਗੀਆਂ ਸੀ, ਉਹਨਾਂ ਨੇ ਬੱਚੇ ਨੂੰ ਬਰਾਮਦ ਕਰ ਲਿਆ। ਬੱਚੇ ਦੀ ਬਰਾਮਦਗੀ ਬਾਰੇ ਤਾਂ ਪਹਿਲਾਂ ਅਸੀਂ ਜਾਗਰੂਕ ਕਰਾਈ ਚੁੱਕੇ ਹਾਂ, ਪਰ ਹੁਣ ਜਿਹੜੀ ਸਫਲਤਾ ਹਾਸਲ ਹੋਈ ਆ ਉਹ ਇਹ ਆ ਕਿ ਜਿਹੜਾ ਜਿਸ ਬੱਚੇ ਨੂੰ ਅਗਵਾ ਕਰਨ ਦੀ ਜਿਹੜੀ ਪ੍ਰਮੁੱਖ ਸਾਜ਼ਿਸ਼ ਘੜੀ ਸੀਗੀ, ਉਹ ਪਠਾਨਕੋਟ ਦਾ ਹੀ ਰਹਿਣ ਵਾਲਾ ਆ। ਉਹਦਾ ਨਾਂ ਅਵਤਾਰ ਸਿੰਘ ਆ। ਅਵਤਾਰ ਸਿੰਘ ਦਾ ਰਿਸ਼ਤਾ ਜਾਂ ਉਹ ਕਹਿ ਲਓ ਕਿ ਜਿਹੜੇ ਰਿਲੇਸ਼ਨਸ ਹੈਗੇ ਆ ਭੰਡਾਰੀ ਫੈਮਿਲੀ ਨਾਲ ਇਸ ਤਰ੍ਹਾਂ ਕਿ ਅਵਤਾਰ ਸਿੰਘ ਦੀ ਵਾਈਫ ਜਿਹੜੀ ਹੈਗੀ ਆ ਮਿਸਿਸ ਸ਼ਿਪਰਾ, ਉਹ ਭੰਡਾਰੀ ਜਿਹੜੇ ਹੈਗੇ ਆ ਕਾਰੋਬਾਰੀ ਹੈ, ਇਹਨਾਂ ਦੇ ਰਿਸੈਪਸ਼ਨ ਦੇ ਉੱਤੇ, ਕਾਰੋਬਾਰ ਦਾ ਜਿਹੜਾ ਸ਼ੋਰੂਮ ਆ ਉਹਦੇ ਰਿਸੈਪਸ਼ਨ ਦੇ ਉੱਤੇ ਕੰਮ ਕਰਦੀ ਆ। ਅਵਤਾਰ ਸਿੰਘ ਹੀ ਇਸ ਜਿਹੜੀ ਹੈਗੀ ਆ ਆਪਣੇ ਅਗਵਾ ਕਰਨ ਦੀ ਵਾਰਦਾਤ ਆ, ਕਿਡਨੈਪ ਕਰਨ ਦੀ ਬੱਚੇ ਦੀ ਵਾਰਦਾਤ ਆ, ਉਹਦਾ ਮੁੱਖ ਦੋਸ਼ੀ ਆ। ਉਹਨੇ ਸਾਜ਼ਿਸ਼ ਪੂਰੀ ਤਰ੍ਹਾਂ ਘੜ ਕੇ ਅਮਿਤ ਰਾਣਾ ਤੇ ਰਿਸ਼ਭ ਨੂੰ ਬੱਚੇ ਨੂੰ ਅਗਵਾ ਕਰਨ ਲਈ ਇੱਥੇ ਲੈ ਕੇ ਆਂਦਾ। ਆਪ ਹੀ ਉਸ ਦੀ ਰੈਕੀ ਕਰਵਾਈ। ਰੈਕੀ ਕਰਾਉਣ ਤੋਂ ਬਾਅਦ ਆਪ ਸਾਇਲੈਂਟ ਰਿਹਾ, ਉਹ ਅਗਵਾ ਕਰਕੇ ਇੱਥੋਂ ਚਲੇ ਜਾਂਦੇ ਆ। ਇਹਦੇ ਪਿੱਛੇ ਕਾਰਨ ਇਹ ਆ ਕਿ ਜਿਹੜਾ ਅਵਤਾਰ ਸਿੰਘ ਆ, ਅਵਤਾਰ ਸਿੰਘ ਦੀ ਵਾਈਫ ਉੱਥੇ ਕੰਮ ਕਰਦੀ ਆ ਔਰ ਸ਼ਾਮ ਨੂੰ ਉਹਦੀ ਵਾਈਫ ਨੂੰ ਤਕਰੀਬਨ ਸੱਤ ਕੁ ਵਜੇ ਦੇ ਕਰੀਬ ਛੁੱਟੀ ਹੁੰਦੀ ਸੀ ਤੇ ਉਸ ਤੋਂ ਪਹਿਲਾਂ ਇਹ ਉਹਨੂੰ ਲੈਣ ਵਾਸਤੇ ਚਲਾ ਜਾਂਦਾ ਸੀਗਾ। ਤੇ ਇਹ ਇਹ ਵੇਖਦਾ ਰਿਹਾ ਕਿ ਇਹਦੀ ਵਾਈਫ ਕਾਫੀ ਫਾਈਨੈਂਸ ਜਿਹੜੀ ਕੰਟਰੋਲ ਕਰਦੀ ਆ, ਜਿਹੜੀਆਂ ਪੇਮੈਂਟਸ ਹੁੰਦੀਆਂ ਉਹਦੇ ਬਾਰੇ ਰੱਖ ਰਖਾਵ ਕਰਦੀ ਆ। ਇਹਨੂੰ ਅੰਦਾਜ਼ਾ ਹੋ ਗਿਆ ਸੀ ਹਰ ਰੋਜ਼ ਦੀ ਆਮਦਨ ਜਿਹੜੀ ਆ ਭੰਡਾਰੀ ਸਾਹਿਬ ਨੂੰ ਉਹ ਕਦੀ ਲੱਖਾਂ 'ਚ ਹੁੰਦੀ ਆ ਤੇ ਕਦੀ ਹਜ਼ਾਰਾਂ ਰੁਪਇਆਂ 'ਚ ਹੁੰਦੀ ਆ। ਸੋ ਇਹਨੇ ਅੰਦਾਜ਼ਾ ਲਾ ਲਿਆ ਸੀ ਮਹੀਨੇ ਵਿੱਚ ਭੰਡਾਰੀ ਸਾਹਿਬ ਨੂੰ ਕਾਫੀ ਚੋਖੀ ਆਮਦਨ ਹੁੰਦੀ ਆ। ਔਰ ਉਸ ਤੋਂ ਬਾਅਦ ਜੇ ਕਿਉਂਕਿ ਲੈਣ ਜਾਂਦਾ ਸੀ, ਭੰਡਾਰੀ ਸਾਹਿਬ ਉੱਥੇ ਹੁੰਦੇ ਸੀ, ਭੰਡਾਰੀ ਸਾਹਿਬ ਨੂੰ, ਬਾਦਲ ਭੰਡਾਰੀ ਨੂੰ ਇਹ ਮਿਲਦਾ ਗਿਲਦਾ ਵੀ ਰਿਹਾ, ਉਹਨਾਂ ਦਾ ਵਿਸ਼ਵਾਸ ਇਹਨੇ ਜਿੱਤ ਲਿਆ ਸੀ ਔਰ ਉਹਨਾਂ ਨੂੰ ਵੀ ਸ਼ੱਕ ਨਹੀਂ ਪਿਆ ਕਿ ਸਾਡੇ ਰਿਸੈਪਸ਼ਨਿਸਟ ਨੇ ਉਹਨਾਂ ਦਾ ਹਸਬੈਂਡ ਆ ਤੇ ਇਸ ਤਰ੍ਹਾਂ ਦਾ ਕੋਈ ਸ਼ੱਕ ਵੀ ਨਹੀਂ ਹੋਇਆ। ਬੱਚਾ ਵੀ ਕੁਦਰਤੀ ਤੌਰ ਤੇ ਆਪਣੇ ਫਾਦਰ ਦੇ ਸ਼ੋਰੂਮ ਤੇ ਚਲੇ ਜਾਂਦਾ ਸੀ, ਉਹ ਵੀ ਉੱਥੇ ਖੇਡਦਾ ਖੂਡਦਾ ਰਹਿੰਦਾ ਸੀ। ਫਿਰ ਇਹਦੇ ਦੇ ਦਿਮਾਗ 'ਚ ਆਇਆ ਇਹਦੇ ਦਿਮਾਗ 'ਚ ਆਇਆ ਕਿ ਜੇ ਜਲਦੀ ਅਮੀਰ ਹੋਣਾ ਤੇ ਬੱਚੇ ਦੀ ਕਿਡਨੈਪਿੰਗ ਕੀਤੀ ਜਾਵੇ ਔਰ ਪਲਾਨ ਕਰਕੇ ਕੀਤੀ ਜਾਵੇ। ਉਸ ਪਲੈਨਿੰਗ ਦੇ ਤਹਿਤ ਇਹਨੇ ਇਹਦਾ ਦੋਸਤ ਹੈ ਇੱਕ ਰਿਸ਼ਵ, ਜਿਹੜਾ ਕਿ ਉਹ ਵੀ ਜੇਸੀਬੀ ਆਪਰੇਟਰ ਆ, ਹਿਮਾਚਲ ਦਾ ਰਹਿਣ ਦਾ, ਰਿਸ਼ਵ ਨੂੰ ਆਪਣੇ ਨਾਲ ਇਹਨੇ ਰਲਾਇਆ। ਰਿਸ਼ਵ ਦਾ ਅੱਗਿਓਂ ਦੋਸਤ ਹੈਗਾ ਆ ਅਮਿਤ ਰਾਣਾ, ਜਿਹੜਾ ਕਿ ਡਿਸਮਿਸ ਕਾਂਸਟੇਬਲ ਆ ਬੀਐਸਐਫ ਵਿੱਚੋਂ। ਇਹਨਾਂ ਦੋਨਾਂ ਨੂੰ ਆਪਣੇ ਨਾਲ ਰਲਾਇਆ ਤੇ ਇੱਕ ਇਹਨਾਂ ਦਾ ਸਾਥੀ ਹੋਰ ਆ ਸ਼ਮਸ਼ੇਰ, ਜਿਹੜਾ ਜਿਹਨੇ ਲੌਜਿਸਟਿਕਸ ਪ੍ਰੋਵਾਈਡ ਕੀਤੀਆਂ ਹਿਮਾਚਲ ਦੇ ਵਿੱਚ, ਇਹਨਾਂ ਦਾ ਸਮਾਨ ਸਾਂਭਿਆ, ਪਲੱਸ ਇਹਨਾਂ ਨੂੰ ਹੋਰ ਇਮਦਾਦ ਜਿਹੜੀਆਂ ਉਹ ਸਾਡੇ ਧਿਆਨ ਦੇ ਵਿੱਚ ਆ ਉਹ ਦਿੱਤੀਆਂ ਗਈਆਂ, ਉਹਨੂੰ ਵੀ ਅਸੀਂ ਗ੍ਰਿਫਤਾਰ ਕੀਤਾ। ਕੁੱਲ ਦੋ ਦੋਸ਼ੀ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ।